ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਉਹ ਜਿਹੜਾ ਵੀਡੀਓ ਕੀ ਵਾਲਾ
ਅੱਜ ਸਾਡੇ ਘਰ ਦੋ ਦੋ ਨਿਊ ਮੈਂਬਰ ਆਏ ਆ।
ਰੋਜ਼ ਵੀ
ਰੌਣਕਾਂ ਲੱਗੀਆਂ।
ਹਾਂਜੀ, ਇੱਕ ਆਇਆ ਵਾ ਆਕਾਸ਼, ਇੱਕ ਆਇਆ ਕਰਨਦੀਪ,
ਆਕਾਸ਼।
ਕਰਨਪ੍ਰੀਤ।
ਕਰਨਪ੍ਰੀਤ ਸਿੰਘ। ਇੱਕ ਸਾਡੇ ਭੈਣ ਜੀ ਆਏ, ਸਾਹਿਬ ਦੀ ਮੰਮੀ ਅੱਜ। ਸਤਿ ਸ਼੍ਰੀ ਅਕਾਲ ਜੀ। ਇੱਕ ਨਿੱਕੀ ਜੋਤੀ ਆਈ ਅੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਿੱਕੀ ਚੰਗੀ ਹੋ।
ਨਾ ਨਿੱਕੀ ਜੋਤੀ
ਨਿੱਕੀ ਚੰਗੀ ਨਹੀਂ ਤੇ ਨਾ ਤਾਂ ਨਿੱਕੀ ਜੋਤੀ ਆ ਨਾ।
ਹੈ ਤੇ ਵੱਡੀ ਹੈ, ਹੈ ਤੇ ਵੱਡੀ ਆ, ਨਾ ਹੀ
ਨਿੱਕੀ ਜੱਤੀ ਪਾਇਆ ਨਾ ਸਾਰਿਆਂ ਨੇ।
ਆਹੋ, ਇੱਧਰ ਸਾਡੀ ਫਲਾਤੋ ਸਿਰ ਵਾਹੁਣ ਡਈ ਆ।
ਨਿੱਕੀ ਪਾਇਆ।
ਤੇ ਥੋੜਾ ਨਹੀਂ ਏਦਾਂ ਹੀ ਛੱਡੇ।
ਇੱਧਰ ਸਾਡੀ ਮੰਨੋ ਧੰਨੋ ਹੰਨੋ ਜਿਹੜੀ ਉਹ ਕੱਪੜੇ ਪ੍ਰੈਸ ਕਰਨ ਡਈ ਆ।
ਹੰਨੋ ਕੱਲਾ।
ਹਾਂ, ਸਾਰੇ ਆਪ ਆਪਣੀ ਡਿਊਟੀ ਤੇ ਆ ਭੁਗਤਾਉਣ।
ਸਤਿ ਸ਼੍ਰੀ ਅਕਾਲ ਜੀ। ਡਿਊਟੀ ਭੁਗਤਾਉਣ ਦੇ।
ਹੰਨੋ ਮੇਰਾ ਹੀਗਾ।
ਹੰਨੋ ਤੂੰ ਹੀ ਤੇ ਧੰਨੋ ਸੁੱਖ, ਮੰਨੋ ਧੰਨੋ ਹੰਨੋ।
ਸੋਕ ਚਾਚੀ।
ਠੀਕ ਆ। ਅੱਜ ਕਿਹੜੇ ਟੌਪਿਕ ਤੇ ਗੱਲ ਕਰਨੀ ਆ? ਸਾਉਣ ਮਹੀਨੇ ਤੇ, ਹਨਾ?
ਅਫਵਾਹਾਂ ਤੇ।
ਅਫਾਹਾਂ ਦੇ ਐਰਕਾ ਕੋਈ ਵੀ ਨਹੀਂ ਗੱਲ।
ਅਫਵਾਹਾਂ। ਐਰਕਾ ਕੋਈ ਨਹੀਂ ਸਿਸਟਮ ਬਣਿਆ ਵੀ ਅੱਧਾ ਹੈਂ
ਅਫਵਾਹ ਕਹਿੰਦੇ ਫਲਾਈ ਨਹੀਂ ਕਿ।
ਐਰਕਾ ਜਨਤਾ ਫੋਨਾਂ 'ਚ ਬਿਜੀ ਆ।
ਹੈਂ
ਹੈਂ?
ਐਰਕਾ ਮੈਂ ਕਿਹਾ ਜਨਤਾ ਫੋਨ 'ਚ ਬਿਜੀ ਆ, ਹਨਾ?
ਸਹੀ ਗੱਲ ਵਾ।
ਇੱਕ ਨਾ ਉਹ ਨਹੀਂ ਆਇਆ ਕਰੇਲਿਆਂ ਦਾ ਸੱਪ ਚੜਦੀ ਚੜ ਗਈ ਕਿਦਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ, ਤੋਰੀਆਂ ਤੇ।
ਤੋਰੀਆਂ ਤੇ
ਕਾਲੀਆਂ ਤੋਰੀਆਂ ਤੇ ਆਹੋ।
ਹਾਂ
ਤੇ ਉਹ ਆਂਦੇ ਵੱਢ ਦੋ ਸਾਰੇ ਹੀ।
ਹਾਂ।
ਹਾਂ,
ਤੇ ਫਿਰ ਵੱਢ ਦਿੱਤੀਆਂ ਸੀਗੀਆਂ।
ਉਹ ਪੱਤਿਆਂ ਦੇ ਉੱਤੇ ਤੇ ਉਹ ਪਤਾ ਨਹੀਂ ਛਪੀ ਸੀ ਨਾ ਉਦਾਂ ਹੀ ਕਿਤੇ ਮੂਰਤ।
ਆ ਪੱਤਿਆਂ ਉੱਤੇ ਛਪੇ ਹੁੰਦੇ ਆ।
ਇੱਕ ਨਾ
ਉਹ ਕੀੜਾ ਨਹੀਂ, ਕੀੜਾ ਤੁਰਦਾ ਵਾ ਨਾ।
ਕੀੜਾ ਕਾੜਾ ਕੋਈ ਤੁਰਦਾ ਹੋਊਗਾ ਤੇ ਉਦਾਂ ਹੀ ਪੱਤੇ ਬਣ ਗਏ।
ਹਾਂ, ਉਹ ਤਰ੍ਹਾਂ ਫੋਟੋ ਛਪ ਜਾਂਦੀ ਉੱਤੇ।
ਆ
ਉਹ ਤਰ੍ਹਾਂ ਹੀ ਨਾ ਜਿਹੜਾ ਜਿਹਾ ਅਫਵਾਹ ਜੀ ਫੈਲਦੀ ਹੁੰਦੀ, ਫੈਲੀ ਨਹੀਂ ਕੋਈ ਅਜੇ।
ਆ ਲਾ ਜਾ।
ਫਿਰ ਦਰਬਾਰ ਸਾਹਿਬਾਂ ਦੇ ਬਣੀਆਂ ਸੀ ਤੇ ਫਿਰ ਉੱਥੇ ਖਾਧੀਆਂ ਤੇ
ਸਾਰੇ ਤੇ
ਹੈਂ
ਫਿਰ ਵਰਤਾਈਆਂ ਸੰਗਤ ਵਿੱਚ।
ਆਹ ਆਹ
ਨਾ ਕੱਲ ਮੈਂ ਗੰਦੀ ਗੁੰਦੀ ਹੋ ਗਈ।
ਫੇਰ ਫੇਰ ਇਹ ਗੱਲ ਹਟੀ ਸੀਗੀ।
ਤੇ ਇਹ
ਹਾਂਜੀ, ਫੇਰ ਹਟੀ ਸੀਗੀ। ਫਿਰ ਸਾਰੇ ਡਹਿ ਪਏ ਖਾਣ ਤੇ ਮੁੜ ਕੇ ਲੋਕਾਂ ਵੱਢਣੇ ਸ਼ੁਰੂ ਕਰ ਦਿੱਤੀਆਂ ਸੀ।
ਅੱਛਾ ਅੱਛਾ, ਠੀਕ ਠੀਕ ਆ। ਲੋਕਾਂ ਨੇ ਉਹਦੇ ਟਰੱਕਾਂ ਦੇ ਟਰੱਕ ਸੁੱਟ ਦਿੱਤੇ ਸੀ ਨਾ, ਮੁੜ ਕੇ ਸੜਕਾਂ ਤੇ ਕਿਤੇ ਪਏ ਸੀ, ਆਖਣ ਡੇ ਸੀ।
ਹਾਂਜੀ।
ਇਹਨਾਂ ਪਤਾ ਜਦੋਂ ਕਹਿੰਦੇ ਸੀ ਵੀ ਕਾਲੇ ਤੇਲ ਨਾਲ ਹੱਥ ਲਬੇੜ ਕੇ ਤੇ ਬੂਹੇ ਨੂੰ ਲਾਓ ਪੰਜੇ, ਪੰਜੇ ਲਾਓ ਬੂਹੇ ਨੂੰ ਹੱਥ ਲਬੇੜ ਕੇ ਕਾਲੇ ਤੇਲ ਨਾਲ।
ਹੈਂ, ਜਿਹਦਾ ਇੱਕ ਮੁੰਡਾ ਵਾ।
ਆਹ
ਮੈਂ ਕਿਹਾ ਪਿਆ ਹੀ ਖੜਕਾਉਣਾ।
ਹਾਂਜੀ।
ਤੇ ਕੋਈ ਕਹਿੰਦਾ ਦੀਵਾ ਜਗਾਵੇ, ਕੋਈ ਕਹਿੰਦੇ
ਨਹਾਉਣ ਡਿਆ
ਹਾਏ, ਨਵਾ ਦੇਣਾ, ਸਵੇਰੇ ਦਿੱਤਾ ਸੀ ਉਹਨੂੰ।
ਭੈਣਾਂ ਨੂੰ ਹਰੇ ਸੂਟ ਲੈ ਕੇ ਦੇਣ ਭਰਾ।
ਉਹ ਮੈਂ ਨਾ
ਆਹੋ, ਦੀਵੇ ਜਿਹਦਾ ਦਾ ਕੱਲਾ ਕੱਲਾ ਮੁੰਡਾ ਵਾ, ਉਹ ਦੀਵੇ ਬੂਹਿਆਂ ਦੇ ਉੱਤੇ ਦੀਵੇ ਜਗਾ ਕੇ ਰੱਖੋ।
ਐਂ ਤਾਂ ਜਗਾਏ ਨਹੀਂ, ਮੇਰਾ ਕਾਸ਼ ਕੱਲਾ ਹੁੰਦਾ ਉਦੋਂ।
ਤੈਨੂੰ ਲੈ ਬਾਜ ਆ।
ਆਹੋ, ਅਸੀਂ ਤਿੰਨਾਂ ਚ ਗਾੜੀ ਗੜੀ
ਉਦੋਂ ਤੂੰ ਨਿੱਕੀ ਸੀ ਜਦੋਂ ਅਫਵਾਹਾਂ ਫੈਲੀਆਂ ਸੀ।
ਇੱਕ ਵਾਰ ਮਨਪ੍ਰੀਤ ਇੱਕ ਵਾਰ ਮਨਪ੍ਰੀਤ ਆਇਆ ਸੀ ਵੀ ਮਾਮੀਆਂ ਦੋਹਤਿਆਂ ਨੂੰ ਖੀਰ ਲੈ ਕੇ ਜਾਣ,
ਆਹੋ, ਉਹ ਤੇ ਸੀਗਾ ਉਦੋਂ ਹੀ ਕੁਆਰੇ ਸੀ ਜਦੋਂ।
ਨਾਲ ਡੱਬਾ ਨਾਲ ਡੱਬਾ ਸਟੀਲ ਦਾ ਵੀ ਦੇ ਕੇ ਆਉਣਾ। ਖੀਰ ਲੈ ਕੇ ਜਾਣ ਤੇ ਮੁੜ ਕੇ ਦੋਹਤਿਆਂ ਨੇ ਮਾਮੀਆਂ ਨੂੰ ਸੂਟ ਲੈ ਕੇ ਦੇਣਾ।
ਆ ਆ ਚੱਲਿਆ ਸੀ ਰਿਵਾਜ ਇਹ ਵੀ
ਮੈਂ ਨਾ ਇਦਾਂ ਦਾ ਕੋਈ ਆਵੇ ਵੀ ਐਦਾਂ ਦਾ
ਹਾਂਜੀ,
ਚੱਲਿਆ ਸੀ ਰਿਵਾਜ।
ਰਿਵਾਜ ਆਵੇ ਵੀ ਜਿਹੜੇ ਭੈਣਾਂ ਵਾ ਉਹ ਭਰਾਵਾਂ ਨੂੰ ਇੱਕੀ ਇੱਕੀ ਹਜ਼ਾਰ ਰੁਪਈਆ ਦੇਣ।
ਕਾਹਦੇ ਵਾਸਤੇ?
ਐਰਕਾ ਅਫਵਾਹ ਹੀ ਫੈਲਾਉਣੀ, ਫੈਲਾ ਦਿੰਦੇ ਆ ਕਿ
ਆਹੋ
ਇੱਕ ਭਰਾ ਭੈਣਾਂ ਨੂੰ ਦੋ ਲੱਖ ਦੇ।
ਠੀਕ ਆ।
ਨਹੀਂ ਨਹੀਂ, ਅੱਗੇ ਭੈਣਾਂ ਨੂੰ ਤੇ ਵੀਰ ਹਰ ਹਮੇਸ਼ਾ ਦਿੰਦੇ, ਇੱਕੀ ਇੱਕੀ ਹਜ਼ਾਰ ਰੁਪਈਆ ਭੈਣਾਂ ਦੇਣ ਵੀਰਾਂ ਨੂੰ ਐਰਕਾ,
ਨਹੀਂ, ਥੋੜਾ ਹੀ।
ਆਹੋ। ਫੇਰ ਫੇਰ ਆਪਣੀ ਮਾਮੀ ਨੀ ਆਈ ਬੁੱਟਰਾਂ ਵਾਲੀ, ਜਦੋਂ ਦੋ ਦੋ ਗਲਾਸ ਲਿਆਂਦੇ ਸੀ ਦੁੱਧ ਦੁੱਧ ਪਿਆਲਣ ਵਾਸਤੇ।
ਇਹਨਾਂ ਦੀ ਸਲ- ਸਹੀ ਸਲਾਮਤੀ ਵਾਸਤੇ। ਆ ਵੱਡੇ ਵੱਡੇ ਦੋ।
ਕਾਕਾ ਆ ਗਿਆ ਛੁੱਟਿਆ।
ਆਏ ਕਾਕਾ ਮੇਰੇ ਅੱਜ ਦੂਜਾ ਕਾਕਾ ਹੋ ਗਿਆ।
ਅੱਜ
ਦੋ ਵਾਰੀ ਇੱਕ ਸਿਰੇ ਹੋਇਆ ਇੱਕ ਇੱਕ ਹੁਣ ਹੋਇਆ।
ਅੱਛਾ, ਠੀਕ ਆ।
ਇੱਕ ਵਾਰੀ ਹੁਣ ਹੋਇਆ।
ਜਿੰਨੀ ਵਾਰੀ ਨਹਾਉਂਦਾ ਉਨੀ ਵਾਰੀ ਹੋ ਜਾਂਦਾ।
ਕਾਕੇ, ਉਹ ਕਾਕਾ।
ਕਾਕਾ ਕਾਕਾ ਆ ਮੂੰਹ ਤੇ ਇੱਧਰ ਰੱਖ
ਗੁਰਵਰ ਕਾਕਾ ਬੜਾ ਸੋਹਣਾ ਭੈਣੋ।
ਅੱਛਾ।
ਹਾਂ।
ਆ ਮੂੰਹ ਨਹੀਂ ਲਗਾਇਆ ਕਾਕੇ ਦਾ।
ਕਾਕੇ ਦਾ ਮੂੰਹ ਵੇਖ ਲਓ।
ਕਾਕਾ ਤੇ ਵੱਡਾ ਬੜਾ ਹੈ ਤੇ ਪ੍ਰਸ਼ਨ ਨਾਲ ਵੀ ਨਿਆਣਾ ਤਿੰਨ ਕਿਲੋ ਦਾ ਹੁੰਦਾ, ਇਹ ਕਿਹੜੇ ਹਿਸਾਬ ਨਾਲ ਹੋਇਆ ਹੋਊਗਾ?
ਟਿੱਕਾ ਵੀ ਭਾਰੇ ਚੋਂ ਹੀ ਆ।
ਹੈਂ?
ਮੈਂ ਟਿੱਕਾ ਪਾ ਦੂੰ।
ਜਦੋਂ ਨਹਾਉਂਦਾ ਉਦੋਂ ਕਹਿੰਦਾ ਮੈਂ ਕਾ
ਕਾਕਾ ਬਣ ਜਾਂਦਾ ਵਾ।
ਜਦੋਂ ਨਹਾਉਂਦਾ ਉਦੋਂ ਕਾਕਾ ਬਣ ਜਾਂਦਾ।
ਮੈਂ ਲੈ ਆਂਦੇ ਕੱਪੜੇ।
ਹੁਣ ਐਰਕੀ ਹਜੇ ਤੱਕ ਤੇ ਅੱਧਾ ਮਹੀਨਾ ਲੰਘ ਗਿਆ ਸਾਉਣ ਦਾ।
ਹਾਂਜੀ।
ਚੌਦਾਂ ਨੂੰ ਸੰਗਰਾਂਦ, ਸੋਲਾਂ ਨੂੰ ਸੰਗਰਾਂਦ ਸੀ।
ਸੋਲਾਂ ਨੂੰ।
ਸੋਲਾਂ ਨਹੀਂ ਗਾੜੀ ਆਉਣੀ ਹੁਣ।
ਆਹੋ, ਪੰਜ ਦਿਨ ਮਹੀਨਾ ਚੱਲ ਗਿਆ ਵਾ, ਹਜੇ ਤੱਕ ਤੇ ਤਰ੍ਹਾਂ ਕੋਈ ਖਬਰ ਨਹੀਂ ਬਾਬੇ ਦੀ ਕਿਰਪਾ ਨਾਲ।
ਅੱਜ ਦੇ ਦਿਨ ਅੱਜ ਦੇ ਦਿਨ ਤੇ ਤੁਸੀਂ ਤੀਆਂ ਦਾ ਵੀ ਐਲਾਨ ਕੀਤਾ ਸੀਗਾ।
ਅਫਵਾਹ ਆਖੀਦਾ ਹੁੰਦਾ। ਕਿੱਦਣ ਅੱਜ?
ਮੈਂ ਤਾਂ ਮਾਰ ਲਹਿੰਗਾ ਤਿਆਰ ਕੀਤਾ ਸੀ ਆਪਣੇ ਵਾਸਤੇ।
ਅੱਜ ਤੀਆਂ ਕਿ ਸਾਨੂੰ
ਨਹੀਂ,
ਆਹ
ਐਤਵਾਰ ਅੱਜ ਤੀ ਅੱਜ ਅੱਜ ਪਹਿਲੀ ਤੀਣੀ ਆ।
ਇਹਦੇ ਕਾਲਾ ਲਹਿੰਗਾ ਤਿਆਰ ਕਰੀ ਬੈਠੀ ਆ। ਹਾਂ, ਕਾਲਾ ਲਹਿੰਗਾ ਤਿਆਰ ਕਰ ਲਿਆ ਇਹਨੇ।
ਅੱਛਾ ਭਾਈ, ਮੈਂ ਕੀ ਹੈਗਾ।
ਸ਼ਗਨ ਕਰ ਲਓ ਅੱਜ।
ਹਾਂ ਤਾਈ।
ਕਾਲਾ ਲਹਿੰਗਾ ਪਾਉਣਾ ਤੁਸੀਂ?
ਨਹੀਂ, ਕਾਲਾ ਨਹੀਂ, ਹੋਰ ਰੰਗ ਦਾ ਸੀਗੇ। ਕਾਂਟੇ ਰੱਖੇ ਮੈਂ, ਟਿੱਕਾ ਰੱਖਿਆ ਲਾਉਣ ਨੂੰ।
ਅਸੀਂ ਵਲੌਗ ਨਹੀਂ ਪਾਇਆ ਜੀ।
ਤੇ ਇਹਨਾਂ ਨੇ ਵਲੋਗ ਬਣਾਇਆ ਸੀ ਆਪਾਂ ਵੀ ਵੀਹ ਤਰੀਕ ਨੂੰ।
ਬਲੌਗ ਬਣਾਇਆ ਤਾਂ ਉਹਦੇ ਅਸੀਂ ਆਖਿਆ ਵੀ ਤੁਸੀਂ ਐਤਵਾਰ ਨੂੰ ਸਾਰੇ ਜਿੰਨੇ ਵੀ ਸਬਸਕ੍ਰਾਈਬਰ ਐਤਵਾਰ ਨੂੰ ਮਨਪ੍ਰੀਤ ਦੇ ਜਿੱਥੇ ਪ੍ਰੀ ਵੈਡਿੰਗ ਬਣ ਰਹੀ ਇੱਥੇ ਪਹੁੰਚਣਾ ਤੇ
ਐਤਵਾਰ ਛੇਤੀ ਆ ਗਿਆ, ਅਸੀਂ ਵਲੋਗ ਨਹੀਂ ਪਾਇਆ।
ਅੱਛਾ।
ਤੀਆਂ ਲੱਗਣੀਆਂ ਸ਼ਾਮਾਂ ਨੂੰ।
ਹਾਂਜੀ।
ਇਹਨਾਂ ਨੇ ਬਲੌਗ ਹੀ ਨਹੀਂ ਪਾਇਆ।
ਪਰਸੋਂ ਤੇ ਹਲੇ ਵਲੋਗ ਬਣਾਇਆ ਤੇ ਫਿਰ ਐਡੀ ਛੇਤੀ।
ਅਸੀਂ ਤੇ ਬਲੌਗ ਅਸੀਂ ਬਣਾ ਦਿੱਤਾ, ਇਹਨੇ ਉਦੋਂ ਤੱਕ ਪਾਇਆ ਨਹੀਂ ਅਜੇ।
ਚੱਲ ਕੋਈ ਨਹੀਂ, ਵੀਹ ਤਰੀਕ ਕੱਟ ਦਿਓ ਤੁਸੀਂ ਤੇ ਹੁਣ ਅਗਲੇ ਸ਼ੁੱਕਰਵਾਰ ਸ਼ਨੀਵਾਰ ਪਾ ਦਿਓ ਵਲੋਗ।
ਹੁਣੇ ਮਹੀਨਾ ਪਿਆ ਹੀ ਆ।
ਅਪਲੋਡ ਹੋਇਆ ਵਾ, ਹੁਣ ਇਹ ਸੋਚਿਆ ਪਾਉਣਾ।
ਅਜੇ ਪੰਜ ਤੀਆਂ ਮੇਰੇ ਹਿਸਾਬ ਨਾਲ ਐਰਕੀਆਂ ਆ ਜਾਣੀਆਂ।
ਉੱਥੇ ਲਿਖ ਦਾਂਗੇ ਨਾ,
ਆ ਫਿਰ ਚਾਰ ਦਿਨ ਪੰਜ ਆ ਜਾਂਦੀਆਂ।
ਹੂੰ
ਉੱਥੇ ਲਿਖ ਦਾਂਗੇ ਵੀਹ ਤਰੀਕ ਨਹੀਂ
ਆਹੋ, ਤੇ ਇੰਨੇ ਉੱਥੇ ਬੋਲਦੇ ਹੋ ਨਾ।
ਢੋਲਕੀ ਵਾਲਾ ਮੁੰਡਾ ਆਖਣਾ ਵਾ, ਢੋਲਕੀ ਵਾਲਾ ਮੁੰਡਾ ਆਖਣਾ।
ਹੈ। ਢੋਲ ਹੀ ਕਰਾਂਗੇ ਕਿ
ਰਹਿਣ ਦੇ, ਮੇਰਾ ਚੁੰਨੀ ਛੱਡੋ,
ਨਹੀਂ, ਮੇਰੇ ਕੋਲ ਹੈਗਾ ਮੁੰਡਾ ਨਾ
ਹਾਂ।
ਮੇਰਾ ਕੇਕ ਛੱਡੋ।
ਨਾਲ ਬੋਲੀਆਂ ਤੇ ਨਾਲ ਉਹਨੇ ਬੋਲੀਆਂ। ਚਲੋ ਤੁਸੀਂ ਪਾਉਣੀਆਂ, ਢੋਲਕੀ ਉਹਨੇ ਵਜਾਉਣੀ ਮੁੰਡੇ ਨੇ।
ਬੋਲੀਆਂ ਬਹੁਤ ਪਾਉਣੀਆਂ ਹੁੰਦੀਆਂ ਇਹਨਾਂ ਨੇ, ਪੁੱਛਣਾ ਹੀ ਇੱਕ ਦੂਜੇ ਕੋਲੋਂ।
ਨਹੀਂ ਨਹੀਂ, ਪਾਉਣਗੀਆਂ ਪਾਉਣਗੀਆਂ ਸਭ ਕੁਝ।
ਮਨਪ੍ਰੀਤ, ਇੱਕ ਮੈਕ ਜਿਹਾ ਸੀ ਜਿਹੜਾ ਤੁਹਾਡੇ ਕੋਲ, ਉਹ ਜਿਹਦੇ ਚ ਆਵਾਜ਼ ਕੱਢੀ ਦੀ ਸਪੀਕਰ ਵਾਲਾ।
ਆਹੋ, ਤੋੜਤਾ।
ਤੋੜਤਾ?
ਉਹ ਸਾਡੇ ਕੋਲ ਹੈਗਾ ਸੱਚ ਇੱਕ।
ਉਹ ਸਾਡਾ ਵੀ ਖਰਾਬ ਹੋ ਗਿਆ।
ਹਾਂ,
ਹੂੰ, ਉਹ ਹੋਵੇ ਤੇ ਉਹਦੇ ਵਿੱਚ ਬੋਲੀਆਂ ਪੈ ਜਾਣ ਤੇ ਮਤਲਬ ਆਵਾਜ਼ ਵਧੀਆ ਗੂੰਜਦੀ ਆ।
ਚੱਲ ਬਣਾ ਲਿਓ।
ਹਾਂ, ਦੋਰੇ ਦੋਰੇ ਆਰਡਰ ਕਰ ਲੈਣੇ।
ਆਹੋ, ਉਹ ਕਰ ਲਓ, ਉਹ ਮੰਗਵਾ ਲਓ ਇੱਕ ਹਨਾ।
ਹੂੰ।
ਉਹਦੇ ਵਿੱਚ ਫਿਰ ਸਪੀਕਰ ਵਾਂਗੂ ਆਵਾਜ਼ ਆ ਜਾਂਦੀ, ਇੱਕ ਜਣੀ ਖਲੋ ਕੇ ਬੋਲੀਆਂ ਪਾਈ ਜਾਵੇ ਨਾ ਇਕੱਲੀ।
ਨਹੀਂ, ਹੁਣ ਮੈਂ ਸਾਰਿਆਂ ਨੂੰ ਸੱਦਾ ਦੇ ਦਾਂ ਕਿਉਂਕਿ ਮੈਂ ਚੌਕੀਦਾਰ ਹੀ ਆ।
ਸੱਦਾ ਇੱਕ ਵਾਰ ਤੇ ਦਿੱਤਾ ਵਾ ਤੇ ਉਹ ਤਾਂ ਹਲੇ ਕਿਸੇ ਨੂੰ ਪਤਾ।
ਉਹ ਉਹਨਾਂ ਨੇ ਬਲੌਗ ਕੀ ਪਤਾ ਕਦੋਂ ਪਾਉਣਾ, ਅਸੀਂ ਤੇ ਪਤਾ ਲੱਗੇ ਆ।
ਹਾਂ, ਹੁਣ ਦਓ ਸੱਦਾ।
ਤੇ ਮੈਂ ਚੌ- ਮੈਂ ਚੌਕੀਦਾਰ, ਮੈਂ ਸਾਰਿਆਂ ਨੂੰ ਸੱਦਾ ਦਿੰਦਾ ਵਾਂ ਵੀ ਐਤਵਾਰ ਨੂੰ ਤੀਆਂ ਲੱਗਣੀਆਂ ਜਿੱਥੇ ਮਨਪ੍ਰੀਤ ਪ੍ਰੀ ਵੈਡਿੰਗ ਬਣਾ ਰਹੀ ਹੈ ਨਾ, ਤੇ ਸ਼ਾਮਾਂ ਦੇ ਟਾਈਮ ਸਾਰਿਆਂ ਨੂੰ
ਹਾਂਜੀ।
ਪਹੁੰਚਣਾ।
ਆਹ, ਪਿਆਰ ਭਰਿਆ ਸੱਦਾ ਸਾਡੇ ਵੱਲੋਂ, ਖੁੱਲਾ ਸੱਦਾ।
ਖੁੱਲਾ ਸੱਦਾ।
ਨਾ ਚੁੱਲ੍ਹੇ ਦਿੰਦਾ ਵੀ ਕਵਾਂ ਕਿ ਨਾ
ਚੁੱਲ੍ਹੇ ਨੇ ਦਾ ਚੁੱਲ੍ਹੇ ਨੇ ਦਾ ਆਪ ਬਣਾ ਬਣਾ ਲਿਆਉਣ।
ਨਹੀਂ, ਚੁੱਲ੍ਹੇ ਦਿੰਦਾ ਆਪਣੇ ਘਰੋਂ ਜੇ ਕਹਿੰਦੇ ਖੀਰ।
ਆ ਬਣਾ ਨਾ ਮਨਪ੍ਰੀਤ ਦਾ।
ਮਨਪ੍ਰੀਤ ਹੋ ਰਹੀ ਤਿਆਰ ਵੀਡੀਓ ਵਾਸਤੇ।
ਪਹਿਲਾਂ ਮੇਰਾ ਰੰਗ ਜ਼ਿਆਦਾ ਹੀ ਕਾਲਾ ਆਇਆ ਸੀਗਾ, ਉਹ ਮਾਮੀ ਦਾ ਜਿਹੜਾ ਨਾ ਕੈਮਰਾ, ਉਹਦੀ ਕੁਆਲਿਟੀ ਜ਼ਿਆਦੀ ਆ।
ਮੇਰਾ ਕੈਮਰਾ ਆਈਫੋਨ ਪ੍ਰੋ ਸੋਲਾਂ ਸੋਲਾਂ ਹੁੰਦਾ।
ਆ ਹੂੰ।
ਤੇ ਇਸ ਕਰਕੇ ਫਿਰ ਸਾਰਿਆਂ ਦੇ ਰੰਗ ਜਿਹੜੇ ਆ ਉਹ ਜ਼ਿਆਦਾ ਚਿੱਟੇ ਹੁੰਦੇ ਆ।
ਆਹੋ।
ਤੇ ਹੁਣ ਜੇ ਤੇਰਾ ਭੈਣੇ ਰੰਗ ਕਾਲਾ ਆ ਗਿਆ ਤਾਂ ਕੋਈ ਗੱਲ ਨਹੀਂ, ਹੁਣ ਪਾਊਡਰ ਲਾ ਲਾ ਮਾਸਾ ਹੋਰ।
ਪਾਊਡਰ ਨਾਲ ਚਿੱਟਾ ਹੋ ਜਾਣਾ।
ਪਾਊਡਰ ਲੱਗਣ ਡਿਆ ਇੰਨੀ ਇੰਨੀ।
ਹਾਂਜੀ ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਗਰਮੀ ਵਿੱਚ ਪਾਊਡਰ ਵੀ ਕਿੱਥੇ
ਦੱਸੋ।
ਮੈਂ ਚੱਪਲਾਂ ਨਹੀਂ ਲੱਭਣ ਡੀਆਂ।
ਚੱਪਲਾਂ ਨੀ ਲੱਭਣ ਡਈਆਂ?
ਸਮਰੀਤ, ਆਹ ਵਾਲੀ ਵੀਡੀਓ 'ਚ ਫਿਰ ਦੂਜਾ ਪਾਉਣਾ ਵਾ ਸੂਟ ਪੁੱਤ।
ਕਿਹੜੀ?
ਆਹ ਪਾਈਏ ਕਿ ਦੂਜਾ ਪਾਈਏ ਸੂਟ? ਸਲਵਾਰ ਕਮੀਜ਼ ਪਵਾਈਏ।
ਸਲਵਾਰ ਸਲਵਾਰ ਸੂਟ।
ਹਨਾ, ਹਾਂ, ਉਹ ਪਾ ਫਿਰ।
ਸਲਵਾਰ ਕਮੀਜ਼ ਸੋਹਣਾ ਲੱਗਣਾ ਇਹਨੂੰ।
ਉਹ ਉਧਰ।
ਨਹੀਂ, ਉੱਧਰ ਵਾਲੀ ਚਾਹ ਵਾਲੀ।
ਉਧਰ ਵਾਲੀ ਚ ਫਰਾਕ ਪਾ ਲਈ ਨਾ ਬਾਅਦ ਚ।
ਉਹ ਬਾਅਦ ਚੋਂ ਬਣਾਉਣੀ ਆ।
ਆਹੋ, ਬਾਅਦ ਚ ਬਣਾਉਣੀ, ਸੁੱਤੇ ਹਲੇ ਤੇ ਮੈਂ ਜਰਾ ਕਿ ਰੈਸਟ ਕਰ ਲਓ, ਤੁਹਾਨੂੰ ਬਾਅਦ ਚ ਆਵਾਜ਼ ਮਾਰਦੀ ਆ।
ਫਿਰ ਮੈਨੂੰ ਐਵੇਂ ਬੋਲਦੀ ਆ।
ਪਵਾਤੀ ਪੁੱਤ, ਬਣਾਉਣ ਲੱਗੇ ਤੇ ਫਿਰ ਜੋਤੀ ਹੁਣੀ ਆ ਗਏ ਸੀ ਨਾ, ਫਿਰ ਮੈਂ ਕਿਹਾ ਇਹਨਾਂ ਵਿਚਾਰੀਆਂ ਨੇ ਕਿ ਰੋਕ ਥੋੜਾ ਛੱਡਣਾ, ਤਾਂ ਕਰਕੇ।
ਚੱਲ ਕੋਈ ਨੀ, ਚੇਂਜ ਕਰ ਲਾ ਪਾਲਾ।
ਮਿੰਟ ਮਾਰ।
ਅੱਜ ਤੇ ਬੜੀ ਪਿੰਕ ਪਿੰਕ ਬਣੀ ਆ।
ਸੋਹਣਾ ਲੱਗਣ ਡਿਆ ਵਾ।
ਪਿੰਕੀ ਪਿੰਕ ਵੀ ਇਹ ਗਾਣਾ ਆਉਂਦਾ ਨਾ, ਪਿੰਕੀ ਪਿੰਕ ਸੂਟ ਵਿੱਚ ਯਾਰੋ ਲੱਗਦੀ ਬੜੀ ਪਿਆਰੀ ਆ।
ਪਾਈ ਜੈਸਮੀਨ ਕਰਾਉਣੀ।
ਗੁਲਾਬੋ।
ਗੁਲਾਬੋ ਕਹਿੰਦੇ ਹੁੰਦੇ ਆ।
ਹਾਂ।
ਪਰ ਤੁਹਾਡੇ ਫੋਨ ਵਿੱਚ ਨਹੀਂ ਨਾ ਲੱਗਣ ਦੀ ਹੋਣੀ, ਕਿਉਂਕਿ ਤੁਹਾਡੇ ਫੋਨ 'ਚ ਕਾਲੇ ਆਉਣ ਡਿਆ ਹੋਣਾ ਸਾਰਾ ਕੁਝ।
ਮੇਰਾ ਫੋਨ ਬਹੁਤ ਜ਼ਿਆਦਾ ਵਧੀਆ ਭੈਣੇ।
ਹਾਂ, ਦਲਬੀਰ ਆਂਟੀ ਨੇ ਮਾਰ ਲਓ ਕੈਮਰਾ।
ਹਾਂਜੀ। ਬੀਬੀ ਦਲਬੀਰ ਕੌਰ ਤੇ।
ਅੱਜ ਆਂਟੀ ਨੇ ਵੀ ਨਵਾਂ ਸੂਟ ਪਾਇਆ।
ਭਾਬੀ ਦਾ ਫੋਨ ਆਉਣ ਡਿਆ ਵਾ।
ਹਾਂਜੀ।
ਨਵਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਵਾਂ ਸੂਟ ਪਾਇਆ ਭੈਣ ਜੀ ਨੇ ਵੀ ਅੱਜ।
ਹਾਂਜੀ।
ਨਵੇਂ ਸੂਟ ਦਾ ਵੱਖਰਾ ਗਲੋ ਹੁੰਦਾ ਵਾ।
ਹਾਂਜੀ।
ਮਨਜੋਤ, ਤੇਰਾ ਤੇਰੀ ਪੱਗ ਜੋਤੀ ਨਿੱਕੀ ਨਾਲ ਵੀ ਰਲਣ ਡਈ ਤੇ ਉਧਰ ਉਹ ਜਿਹੜਾ ਮੁੰਡਾ ਕਰਨਪ੍ਰੀਤ ਆਇਆ, ਉਹਦੇ ਉਹਦੀ ਪੱਗ ਨਾਲ ਵੀ ਜੋਤੀ ਦਾ ਮੈਚ ਹੋਣ ਡਿਆ ਮਨਪ੍ਰੀਤ।
ਹਾਂ।
ਹਨਾ?
ਹਾਂ।
ਓਕੇ, ਮੈਂ
ਦੋਵਾਂ ਜਾਣਿਆਂ ਦਾ ਹੀ। ਤੇ ਕਰਨਪ੍ਰੀਤ ਨੂੰ ਵੀ ਵੀਡੀਓ 'ਚ ਆਉਣ ਦਾ ਬੜਾ ਸ਼ੌਂਕ ਹੀ ਹੈ ਨਾ।
ਹਾਂਜੀ।
ਫਿਰ ਉਹ ਕਹਿੰਦਾ ਕਿ ਮੈਂ ਵੀ ਆਉਣਾ।
ਜਿਹੜੇ ਬੰਦੇ ਨੂੰ ਸ਼ੌਂਕ ਹੋਏ ਨਾ, ਉਹ ਬੰਦਾ ਕਾਮਯਾਬ ਹੁੰਦਾ।
ਕੀ ਕਹਿੰਦਾ?
ਹਾਂਜੀ।
ਮੈਂ ਕਿਹਾ ਜਿਹੜੇ ਬੰਦੇ ਨੂੰ ਸ਼ੌਂਕ ਹੋਏ ਨਾ, ਉਹੀ ਬੰਦਾ ਕਾਮਯਾਬ।
ਕਾਮਯਾਬ ਹੁੰਦਾ, ਸਹੀ ਗੱਲ ਆ। ਮਨ ਵਿੱਚ ਸੋਚੇ ਨਾ ਵੀ ਮੈਂ ਆਹ ਕੰਮ ਕਰਨਾ ਕਰਨਾ ਵਾ ਤੇ ਫਿਰ।
ਹੁਣ ਕਈਆਂ ਬੱਚਿਆਂ ਨੂੰ ਸ਼ੌਂਕ ਨਹੀਂ ਹੁੰਦਾ ਹਨਾ, ਆਕਾਸ਼ ਨੂੰ ਮਾਸਾ ਸ਼ੌਂਕ ਨਹੀਂ ਹੈਗਾ।
ਆਹੋ, ਤੇ ਸਗੋਂ ਆਇਆ ਕਰੇ ਹਾਂ ਵਿੱਚ ਵੀਡੀਓ ਦੇ ਵੀ।
ਆਪੋ ਆਪਣਾ ਸ਼ੌਂਕ ਹੋ ਜਾਂਦਾ ਨਾ ਕੋਈ ਵੀ ਕੰਮ ਦਾ।
ਹੂੰ।
ਉਹ ਸ਼ੌਂਕ ਦੀ ਗੱਲ ਆ।
ਉਹਦਾ ਇਦਾਂ ਆ ਜਾਂਦਾ, ਵਲੋਗ ਦੇ ਵਿੱਚ ਆ ਜਾਂਦਾ ਇਦਾਂ, ਕੋਈ ਗੱਲ ਨਹੀਂ।
ਏਦਾਂ ਨੋਰਮਲ ਆ ਜਾਂਦਾ, ਵੀਡੀਓ ਨਹੀਂ ਬਣਾਉਂਦਾ।
ਨਹੀਂ, ਵੀਡੀਓ ਕਈ ਵਾਰ ਵੀਡੀਓ ਚ ਵੀ ਆਇਆ ਤਾਂ।
ਆਉਂਦਾ ਹੈ ਪਰ ਧੱਕੇ ਨਾਲ ਖਿੱਚ ਧੂ ਕੇ ਲਿਆਉਂਦੇ ਆ ਇਹਨੂੰ ਜਦੋਂ ਲਿਆਉਂਦੇ ਆ ਕਦੀ, ਮਤਲਬ ਕਿ ਆਪਾਂ ਦੱਸਿਆ।
ਆਹੋ, ਤੇ ਉਹਦੇ ਵੀ ਇਦਾਂ ਹੀ ਕਰਦਾ ਵਾ, ਉਹਦੇ ਵੀ ਇਦਾਂ ਬੜਾ ਘੱਟ ਆਉਂਦਾ ਹੈ, ਆਪਣੇ ਚੈਨਲ 'ਚ ਵੀ ਬੜਾ ਘੱਟ ਆਉਂਦਾ। ਅਸੀਂ ਕਹਿੰਦੇ ਸਗੋਂ ਤੇਰਾ ਚੈਨਲ ਆ, ਵਧੀਆ ਗਰੋਥ ਹੁੰਦੀ ਆ, ਵੀ ਤੂੰ ਆਇਆ ਕਰ, ਗੱਲਾਂ ਕਰਿਆ ਕਰ।
ਤੇ ਜਦੋਂ ਵੀ ਇਹਨੂੰ ਲਿਆਉਂਦੇ ਆ ਨਾ, ਖਿੱਚ ਧੂ ਕੇ ਲਿਆਉਣਾ ਇਹਨੂੰ ਦਬਕੇ ਮਾਰ ਮਾਰ ਕੇ। ਕਦੀ ਇਹਨੇ ਪਿਆਰ ਨਾਲ ਆਪਣੇ ਆਪ ਕਦੀ ਨਹੀਂ ਆਇਆ।
ਹੂੰ, ਉਹ ਹੁਣ ਤੇਰੇ ਘਰ ਵਾਲੇ ਨੇ ਕਦੋਂ ਆਉਣਾ ਬਾਹਰੋਂ? ਆਜੋ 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 ਆਜੋ, ਉਦਾਂ ਬਣਾਉਣ ਡੇ ਵਲੋਗ ਹੀ ਪੁੱਤ। ਹਾਂਜੀ, ਆਜੋ।
ਮੇਰੇ ਘਰ ਵਾਲੇ ਨੇ ਹਾਲੇ ਟਾਈਮ ਲੱਗਣਾ ਹਨਾ।
ਅੱਛਾ, ਪੀਆਰ ਹੋ ਗਏ ਹੋਣਾ?
ਪੱਕੇ ਹੋ ਕੇ ਆਉਣਗੇ ਹੁਣ ਹਨਾ ਮੰਮੀ ਜੀ?
ਪੱਕੇ ਹੋ ਕੇ ਆਉਣਾ, ਫਿਰ ਤੁਸੀਂ ਜਾਓਗੇ ਨਾਲ?
ਫਿਰ ਆਪਾਂ ਜਾਵਾਂਗੇ ਨਾਲ, ਆਪਣੀ ਫੈਮਿਲੀ ਖੜਨਗੇ।
ਹਾਂ, ਫੁੰਮਣ ਸੋ ਵੀ ਜਾਊਗਾ ਨਾਲ।
ਘੁੰਮਣ ਵੀ ਜਾਊਗਾ।
ਆਕਾਸ਼ ਵੀ ਜਾਊਗਾ, ਤੂੰ ਵੀ ਜਾਏਂਗੀ।
ਹਾਂਜੀ, ਸਾਰੇ ਜਾਵਾਂਗੇ।
ਤੇ ਸਾਨੂੰ ਵੀ ਲੈ ਜੀ ਨਾਲ।
ਤੁਹਾਨੂੰ ਤਾਂ ਪਹਿਲਾਂ ਖੜਾਂਗੇ, ਤੁਸੀਂ ਤੇ ਮੇਰੇ ਤਾਈ ਜੇ।
ਆਹੋ, ਤਾਈ ਨੂੰ ਤਾਂ ਖੜਨਾ ਚਾਹੀਦਾ ਵਾ ਕਿ ਤਾਈ ਤੇ ਵਿਚਾਰੀ ਲੜਦੀ ਨਹੀਂ ਮਾਸਾ ਵੀ, ਪਿਆਰ ਕਿੰਨਾ ਕਰਦੀ ਤੁਹਾਡੇ ਨਾਲ।
ਹਾਂ, ਤਾਈ ਨੂੰ ਨੀ ਪਿੱਛੇ ਛੱਡ ਕੇ ਜਾਣਾ।
ਹਨਾ? ਹੂੰ, ਇਹ ਤੇ ਹੈ ਹੀ।
ਹਾਂ, ਸਮਰੀਤ ਡਈ ਤਿਆਰ ਹੋਣ।
ਕੋਈ ਨਹੀਂ, ਬਾਹਰ ਆ ਜਾਂਦਾ
ਇੱਧਰ ਸਮਰੀਤ ਦਾ ਤੇ ਉਹਦੇ ਪਾਪਾ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਵਾ, ਬਹੁਤ ਪਿਆਰ ਕਰਦੇ ਆਪਸ ਵਿੱਚ। ਅਜੇ ਮੈਂ ਕਿਸੇ ਵੇਲੇ ਲੜੂੰਗੀ ਵੀ ਇੰਨੇ ਪੈਸੇ ਨਾ ਦਿਆ ਕਰੋ ਬੱਚਿਆਂ ਨੂੰ ਖਰਚਣ ਨੂੰ, ਪਰ ਉਹ ਬਦੋ ਬਦੀ ਲੈ ਜਾਂਦੀ ਫੇਰ।
ਇੱਥੇ ਆਉਣਾ ਉਹਨਾਂ ਨੇ ਕਿ ਉੱਥੇ ਜਾਣਾ?
ਬੜੇ ਬੜੇ।